ਦਿੱਤੀ ਤਾਂ ਮੁਲਾਜ਼ਮ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਜੋ DA ਕਿਸ਼ਤਾਂ ਦਾ ਬਕਾਇਆ ਜਾਂ ਮਾਨ ਸਰਕਾਰ DA ਦੇ ਵਿੱਚ ਘੱਟੋ ਘੱਟ 16% ਵਾਧਾ ਕਰੇ, ਤਾਂ ਫਿਰ ਮੁਲਾਜ਼ਮ ਜੋ ਧਰਨੇ ਮੁਜ਼ਾਹਰੇ ਕਰਨ। ਮੰਗ ਕਰਦੇ ਹਾਂ ਸੀਐਮ ਮਾਨ ਤੋਂ ਵੀ 16% DA ਵਿੱਚ ਵਾਧਾ ਕਰੇ। ਹਾਂਜੀ ਮੈਡਮ ਜੀ।
ਮੁਲਾਜ਼ਮਾਂ ਦਾ ਜਿਹੜਾ ਪੇ ਕਮਿਸ਼ਨ ਦਾ ਏਰੀਅਰ ਹੈ, ਉਹ ਸਰਕਾਰ ਕਿੰਨਾ ਕੁ ਟਾਈਮ ਹੋਰ ਦੇ ਤੱਕ ਦੇ ਸਕਦੀ ਹੈ ਜੀ? ਇਹ ਇਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ।
ਜੋ 5.5 ਸਾਲ ਦਾ ਏਰੀਅਰ ਬਣਦਾ ਇਹ, ਲਗਭਗ 18,000 ਕਰੋੜ ਬਣਦਾ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ ਜੀ।
ਅੱਜ ਆਪਾਂ ਤੁਹਾਡੇ ਤੋਂ ਥੋੜੀ ਜਾਣਕਾਰੀ ਲੈਣਾ ਚਾਹਾਂਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੇ ਮੁਲਾਜ਼ਮ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਪੂਰੀਆਂ ਕਰ ਸਕਦੇ ਨੇ ਤੇ ਕਿਹੜੀ-ਕਿਹੜੀ ਕਰ ਸਕਦੀ ਹੈ, ਜਲਦੀ ਤੋਂ ਜਲਦੀ ਦੱਸੋ।
ਮੁੱਖ ਮੰਤਰੀ ਭਗਵੰਤ ਮਾਨ ਜੋ ਮੁਲਾਜ਼ਮ ਮੁੱਖ ਮੰਗ ਆ, DA ਵਿੱਚ 16% ਵਾਧੇ ਦੀ ਮੰਗ ਨੂੰ ਲੈ ਕੇ ਸੀਐਮ ਮਾਨ ਨਾਲ ਕਈ ਮੀਟਿੰਗਾਂ ਹੋਈਆਂ। ਆਉਣ ਵਾਲੇ ਸਮੇਂ ਵਿੱਚ, ਕਿਉਂਕਿ ਤਰਨਤਾਰਨ ਦੀ ਚੋਣ ਆ ਰਹੀ ਹੈ, ਜਿਮਨੀ ਚੋਣ ਜੋ 11 ਤਰੀਕ ਨੂੰ ਹੋ ਰਹੀ ਆ, 11 ਨਵੰਬਰ ਨੂੰ, ਉਸ ਤੋਂ ਪਹਿਲਾਂ ਸੀਐਮ ਮਾਨ ਆ ਜੋ DA ਦੇ ਵਿੱਚ 16% ਵਾਧਾ ਮੈਡਮ ਜੀ ਕਰ ਸਕਦਾ। ਹਾਂਜੀ ਮੈਡਮ ਜੀ।
ਦੂਜਾ ਕੁਐਸਚਨ ਮੈਂ ਇਹ ਪੁੱਛਣਾ ਚਾਹੁੰਦੀ ਹਾਂ, ਪੰਜਾਬ ਸਰਕਾਰ ਮੁਲਾਜ਼ਮਾਂ ਦੇ ਵਿੱਚ DA ਦੇ ਵਿੱਚ ਕਿੰਨੇ ਪਰਸੈਂਟ ਵਾਧਾ ਕਰ ਸਕਦੀ ਹੈ, ਉਸ ਬਾਰੇ ਥੋੜੀ ਜਿਹੀ ਮੈਨੂੰ ਜਾਣਕਾਰੀ ਦਿਓ ਸਰ।
ਕੇਂਦਰ ਸਰਕਾਰ ਦਾ DA ਆ, ਉਹ 42% ਹੋ ਚੁੱਕਿਆ। ਜੋ ਪੰਜਾਬ ਦੇ ਮੁਲਾਜ਼ਮ DA 42% ਆ, ਕੇਂਦਰ ਸਰਕਾਰ ਦੇ ਮੁਲਾਜ਼ਮ DA 58% ਆ। 16% ਦਾ ਬਹੁਤ ਵੱਡਾ ਫਰਕ ਆ। ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਆ, ਸਿਰਫ DA ਦੇ ਵਿੱਚ 4% ਵਾਧਾ ਕੀਤਾ। ਜੋ DA ਦਾ ਬਕਾਇਆ ਨੂੰ ਲੈ ਕੇ ਮੁਲਾਜ਼ਮਾਂ ਨੇ ਰੈਲੀਆਂ ਧਰਨੇ ਕੀਤੇ ਮੋਹਾਲੀ, ਚੰਡੀਗੜ੍ਹ, ਜਲੰਧਰ ਦੇ ਵਿੱਚ, ਜਾਂ ਹੁਣ ਤਰਨਤਾਰਨ ਵਿੱਚ ਪਹੁੰਚੇ ਹੋਏ ਆ ਜਿਮਨੀ ਚੋਣ ਕਰਕੇ। ਲੁਧਿਆਣੇ 'ਚ ਵੀ ਜੋ ਬਿਜਲੀ ਮੰਤਰੀ ਆ ਸੰਜੀਵ ਅਰੋੜੇ ਦਾ ਇਹ ਕੋਠੀ ਨੇੜੇ ਧਰਨਾ ਲਾਇਆ ਸੀ 2 ਨਵੰਬਰ ਨੂੰ, ਪਰ ਅਜੇ ਤੱਕ ਬਿਜਲੀ ਮੰਤਰੀ ਨੇ ਮੀਟਿੰਗ ਦਿੱਤੀ ਤਾਂ ਮੁਲਾਜ਼ਮ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਜੋ DA ਕਿਸ਼ਤਾਂ ਦਾ ਬਕਾਇਆ ਜਾਂ ਮਾਨ ਸਰਕਾਰ DA ਦੇ ਵਿੱਚ ਘੱਟੋ ਘੱਟ 16% ਵਾਧਾ ਕਰੇ, ਤਾਂ ਫਿਰ ਮੁਲਾਜ਼ਮ ਜੋ ਧਰਨੇ ਮੁਜ਼ਾਹਰੇ ਕਰਨ ਤੋਂ ਹਟਣਗੇ ਜੀ। ਅਸੀਂ ਮੰਗ ਕਰਦੇ ਹਾਂ ਸੀਐਮ ਮਾਨ ਤੋਂ ਵੀ 16% DA ਵਿੱਚ ਵਾਧਾ ਕਰੇ। ਹਾਂਜੀ ਮੈਡਮ ਜੀ।
ਮੁਲਾਜ਼ਮਾਂ ਦਾ ਜਿਹੜਾ ਪੇ ਕਮਿਸ਼ਨ ਦਾ ਏਰੀਅਰ ਹੈ, ਉਹ ਸਰਕਾਰ ਕਿੰਨਾ ਕੁ ਟਾਈਮ ਹੋਰ ਦੇ ਤੱਕ ਦੇ ਸਕਦੀ ਹੈ ਜੀ? ਇਹ ਇਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ।
ਜੋ 5.5 ਸਾਲ ਦਾ ਏਰੀਅਰ ਬਣਦਾ ਇਹ, ਲਗਭਗ 18,000 ਕਰੋੜ ਬਣਦਾ।